ਲਓ ਜੀ, ਅੱਜ ਐ ਬਾਸਮਤੀ ਦੀ ਬੋਲੀ ਤੇ ਕੋਟਕਪੂਰਾ ਮੰਡੀ। ਤਰੀਕ ਹੋ ਗਈ ਅੱਜ, ਤਰੀਕ ਦੀ ਗੱਲ ਕਰੀਏ ਤਾਂ ਕਿਸਾਨ ਭਰਾਵੋ 20 ਦਸੰਬਰ, 20 ਤਰੀਕ ਹੋ ਗਈ ਆ। 20 ਤਰੀਕ ਨੂੰ ਆਏ ਆ ਬਈ, ਦਿਨ ਹੈਗਾ ਸ਼ਨੀਵਾਰ। ਬਾਸਮਤੀ ਦੀ ਬੋਲੀ ਤੇ 17 18 ਦੀ ਵੈਰਾਈਟੀ ਆ। ਪਹਿਲੀ ਢੇਰੀ ਵੇਹਣੇ ਕਿੱਥੋਂ ਤੱਕ ਭਾਅ ਜਾਂਦਾ। ਬਾਕੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਫੇਸਬੁੱਕ ਪੇਜ ਨੂੰ ਫੋਲੋ, YouTube channel subscribe.
3600 ਰੁਪਏ, 20 ਰੁਪਏ ਕਰੋ, 20 ਰੁਪਏ, 50 ਰੁਪਏ, 55 ਰੁਪਏ, 60 ਰੁਪਏ, 65 ਰੁਪਏ, 70 ਰੁਪਏ। ਜਿਵੇਂ ਮਰਜ਼ੀ ਕਰ ਲਓ। ਬੋਲੀ ਡਬਲ ਹੀ ਪੱਕੀ ਹੈ, ਬੋਲੀ ਡਬਲ ਦੇ ਬਾਅਦ ਹੀ ਢਾ 75 ਰੁਪਏ, 80 ਰੁਪਏ, 80 ਰੁਪਏ, ਹਾਂਜੀ, 85 ਰੁਪਏ, 3700 ਰੁਪਏ, 3700 ਰੁਪਏ, 3700 ਰੁਪਏ, 3700, 30 ਘੱਟ ਜਾਣੇ ਡਬਲ ਪੱਕੇ ਦੇ, 37, ਹਾਂਜੀ, 3700 ਰੁਪਏ।
ਵੈਰਾਈਟੀ ਹੈ।
3700 ਰੁਪਏ, 3700 ਰੁਪਏ, 3700 ਰੁਪਏ, ਕੋਈ ਗੱਲ ਨਹੀਂ, 3700 ਰੁਪਏ, 3700 ਰੁਪਏ, 3700 ਰੁਪਏ, 3700 ਰੁਪਏ, ਹਾਂ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, ਕਿੱਧਰ ਗਿਆ ਭਗਵਾਨ? 5 ਰੁਪਏ, 10 ਰੁਪਏ, 10 ਰੁਪਏ, 15 ਰੁਪਏ, 15 ਰੁਪਏ, ਡਬਲ ਪੱਕੇ ਤੇ ਯਾਰ, 15 ਰੁਪਏ, 15 ਰੁਪਏ, ਹਾਂਜੀ, ਬੋਲਦੇ ਗਏ ਨੇ 15 ਰੁਪਏ, ਕਰ ਲੈ, ਪਤਾ ਕਰ ਲੈ, ਹਾਂਜੀ, ਕਰ ਦਈਏ 3715। ਹਾਂ ਭਾਈ, ਬੋਲਣਾ ਭਾਈ, ਬੋਲਣਾ ਕਿੰਨੇ? 3715 ਦੋ, 3715 ਲਿਖੋ ਜੀ ਇਧਰ।
ਲਓ ਜੀ, 3700 ਤੇ 15 ਰੁਪਏ ਢੇਰੀ ਹੋ ਚੁੱਕੀ ਆ। 17 18 ਵੈਰਾਈਟੀ ਸੀ, 3715। ਤੇ ਕੀ ਅੱਗੇ ਵੇਹਣੇ ਕਿਹੜੀ ਵੈਰਾਈਟੀ ਆ ਜਾਓ, ਲਾਈਕ ਸ਼ੇਅਰ ਕਰ ਦਿਓ। ਮੁੱਛਲ ਦੀ ਢੇਰੀ ਹੈ ਜੀ ਅਗਲੀ।
ਮੁਕੇਸ਼। ਬੋਲੋ ਹੀ ਬੋਲੋ।
ਬੋਲੋ 3700।
ਹਾਂਜੀ, 3700 ਰੁਪਏ, 5 ਰੁਪਏ, 10 ਰੁਪਏ, 15 ਰੁਪਏ, 50 ਰੁਪਏ, 55 ਰੁਪਏ, 70 ਰੁਪਏ, 3600 ਰੁਪਏ, ਹਾਂਜੀ, 5 ਰੁਪਏ। ਕਿੰਨੇ ਬੋਲੇ ਸੀਗਾ? 3800 ਰੁਪਏ, ਹਾਂਜੀ, 10 ਰੁਪਏ, 10 ਰੁਪਏ, 15 ਰੁਪਏ, ਬੋਲੇ ਮੈਂ 10 ਰੁਪਏ, 3810 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 50 ਰੁਪਏ, 55 ਰੁਪਏ, 60 ਰੁਪਏ, 65 ਰੁਪਏ, 70 ਰੁਪਏ, 80 ਰੁਪਏ, 80, 85 ਰੁਪਏ, 90 ਰੁਪਏ, 95, 3900 ਰੁਪਏ, 3900 ਰੁਪਏ, 3900 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, ਹਾਂ ਬੋਲੀਏ, ਮੁਖੀਆ ਬੋਲੇ। 10 ਰੁਪਏ, 10 ਰੁਪਏ, 10 ਰੁਪਏ, 10 ਰੁਪਏ, 10 ਰੁਪਏ, ਹਾਂ ਰਾਹੁਲ, ਰੁਪਏ, 10 ਰੁਪਏ, 10 ਰੁਪਏ, 15 ਰੁਪਏ, 15 ਰੁਪਏ, 15 ਰੁਪਏ, 20 ਰੁਪਏ, 20, 25 ਰੁਪਏ, 30 ਰੁਪਏ, 35 ਰੁਪਏ, 35 ਰੁਪਏ, 3935 ਰੁਪਏ, 35 ਰੁਪਏ, ਹਾਂਜੀ, 40 ਰੁਪਏ, 40 ਰੁਪਏ, 45 ਰੁਪਏ, 45 ਰੁਪਏ, 45 ਰੁਪਏ, 3945 ਰੁਪਏ, 45 ਰੁਪਏ। ਹਾਂ ਵੀ ਬੋਲਣਾ ਬਾਬੀ, 3945 ਰੁਪਏ ਕਿੱਥੇ ਮੁਕੇਸ਼? 3945 ਰੁਪਏ, 45 ਰੁਪਏ, 45 ਰੁਪਏ, 45 ਰੁਪਏ। ਹਾਂ ਵੀ ਬੋਲਣਾ ਹੈ। 3945 ਇੱਕ। ਇੱਧਰ ਬੋਲੀ, 3945 ਰੁਪਏ, 3945 ਇੱਕ, ਦੋ। ਮੁਕੇਸ਼ ਬੋਲਣਾ ਭਾਈ। BRK 45 ਰੁਪਏ, 45 ਰੁਪਏ, 3945 ਰੁਪਏ BRK ਜੀ। ਆਓ ਜੀ।
ਲਓ ਜੀ, 3900 ਤੇ 45 ਰੁਪਏ 1401 ਦਾ ਮੁੱਛਲ ਗਿਆ ਅੱਜ 20 ਤਰੀਕ ਨੂੰ, 3945। ਅਗਲੀ ਢੇਰੀ ਵੀ ਨੇ ਕਿਹੜੀ ਵੈਰਾਈਟੀ ਆ ਜਾਓ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਬਾਈ। ਹਰ ਰੋਜ਼ ਦੀ ਤਰ੍ਹਾਂ ਆਪਾਂ ਬਾਸਪਤੀ ਤੁਹਾਨੂੰ ਰੇਟ ਲੈ ਕੇ ਆਉਣੇ ਆ ਬਈ, ਤਾਜ਼ੇ ਰੇਟ। ਆ ਜਾਓ।
ਹੋ ਗਏ 200 ਕੱਟਾ ਕਿ ਨਹੀਂ? 150, 150, 175 ਕੱਟਾ ਹੀ ਆ ਦੋ ਟਰਾਲੀਆਂ ਦਾ ਜੀ।
ਚੈਨਲ ਕੀ ਨਾਮ? ਬਰਾੜ ਫਾਰਮ। ਕੀ? ਬਰਾੜ ਫਾਰਮ। ਬਰਾੜ ਫਾਰਮ।
ਬੋਲੋ ਜੀ ਬੋਲੋ, ਬੋਲ ਰਾਹੁਲ।
ਕੀ ਦੇਖ ਰਹਾ
ਆ ਜਾ ਬੋਬੀ। ਹਾਂ ਮੁਕੇਸ਼, 150 ਕੱਟਾ ਹੋਣਾ। ਕਿੱਧਰ ਗਿਆ ਮੁਖੀਆ? ਆਇਓ ਮੁਖੀਆ ਜੀ। ਹਾਂਜੀ।
34 ਬੋਲੋ ਬਾਈ।
3400 ਰੁਪਏ, 3400 ਰੁਪਏ, 3400 ਰੁਪਏ, 5 ਰੁਪਏ, 5 ਰੁਪਏ, ਹਾਂਜੀ, 3500 ਰੁਪਏ, 5 ਰੁਪਏ, 3600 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 ਰੁਪਏ।
ਇਹ ਵੀ ਮੁੱਛਲ ਆ ਜੀ, ਮੁੱਛਲ ਦੀ ਢੇਰੀ ਆ ਵੀ, ਤੀਜੀ ਢੇਰੀ ਆ।
3600 ਰੁਪਏ, ਹਾਂ ਰਾਹੁਲ, 3600 ਰੁਪਏ, 3600 ਰੁਪਏ, 3600 ਰੁਪਏ, 3600 ਰੁਪਏ, 3600 ਰੁਪਏ, 3600 ਰੁਪਏ, ਹਾਂ ਇਰਫਾਨ, 3600 ਰੁਪਏ, 3600 ਰੁਪਏ, 3600 ਰੁਪਏ, 3600 ਰੁਪਏ, 3600, ਹਾਂ।
ਠੀਕ ਹੈ ਜੀ।
ਕਿੰਨਾ ਬੋਲੇ? 3600 ਰੁਪਏ, 3600 ਰੁਪਏ, 3600 ਰੁਪਏ, 3600 ਰੁਪਏ, ਹਾਂ ਇਰਫਾਨ, ਬੋਲੇ ਬਈ। 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, ਹਾਂ ਭਾਈ, 5 ਰੁਪਏ, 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 10 ਰੁਪਏ, 15 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 3620 ਆ ਜੀ, 20 ਰੁਪਏ।
20 ਰੁਪਏ।
ਹਾਂਜੀ, 3720 ਰੁਪਏ, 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 ਮੰਦੀ ਹੈ ਢੇਰੀ, 3720 ਰੁਪਏ, ਹਾਂ ਰਾਹੁਲ।
ਬਹੁਤ ਸ਼ਾਰਟ
3700 ਹੈ।
3720 ਰੁਪਏ, 20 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 ਰੁਪਏ ਕਰ ਦਈਏ। ਹਾਂ ਵੀ ਮੰਦੀ ਢੇਰੀ ਕਰਦੇ ਆ। 3720 ਰੁਪਏ ਬੋਲਦੇ ਵੀ ਕਿਸੇ ਨੇ। ਹਾਂ ਮਾ ਭਾਈ ਤਨਵੀਰ ਹੈ ਮੂਡ। 20 ਰੁਪਏ, 3720, ਇੱਕ, ਦੋ, 3720 ਵਿਕਦੀ ਹੈ ਜੀ। ਨਹੀਂ ਵੇਚਣੀ ਜੀ? ਨਹੀਂ, ਅਨਸੋਲਡ ਜੀ।
ਲਓ ਜੀ, 3720 ਵਿਕਦੀ ਸੀਗੀ ਤੇ ਨਹੀਂ। ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ। ਜੇ ਕੋਈ ਅੱਗੇ ਢੇਰੀ ਹੋਈ ਕਿਸਾਨ ਭਰਾਵੋ, ਜ਼ਰੂਰ ਦਿਖਾਵਾਂਗੇ ਤੁਹਾਨੂੰ ਅੱਜ। ਲਓ ਜੀ, ਹੁਣ ਵੇਖਦੇ ਕੋਈ ਢੇਰੀ ਹੈਗੀ ਆ ਤਾਂ ਗਾਂਹ।
ਤੂੰ ਕਿਵੇਂ ਸਿਮਰਜੀਤ ਤੁਰਿਆ ਫਿਰਦਾ ਹੈ?
ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕੋਟਕਪੂਰਾ ਦੀ ਮੰਡੀ ਦੇ ਵਿੱਚ ਆਪਾਂ ਹਰ ਰੋਜ਼ ਦੀ ਤਰ੍ਹਾਂ ਆਉਣੇ ਆ ਬਈ ਬਾਸਪਤੀ ਦੀ ਬੋਲੀ ਤੇ। ਤੇ ਲਓ ਜੀ, ਕੋਟਕਪੂਰਾ ਮੰਡੀ ਦੇ ਵਿੱਚ ਆਈ ਸੀ ਅੱਜ ਫੇਰ 20 ਤਰੀਕ ਨੂੰ। ਬਾਕੀ ਵੀ ਵੇਹਣੇ ਆ, ਜੇ ਗਾਂਹ ਬੋਲੀ ਗਈ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। YouTube channel Brar farm ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ Facebook page ਨੂੰ ਫੋਲੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ। ਸ਼ੇਅਰ ਨਹੀਂ ਕਰਦੇ ਕਿਸਾਨ ਭਰਾ ਤਾਂ ਗੱਲ ਨਹੀਂ ਬਣਦੀ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਬਾਕੀ ਆ ਕਿਸਾਨ ਭਰਾਵੋ, ਆਪਦੇ ਏਰੀਏ ਦੀਆਂ ਮੰਡੀਆਂ ਦੇ ਆਪਾਂ ਨੂੰ ਨਾ ਰੇਟ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਵੀ ਤੁਹਾਡੇ ਮੁੱਛਲ ਦਾ ਕੀ ਰੇਟ ਗਿਆ, 17 18 ਦਾ, 1885 ਦਾ, 1121 ਦਾ। ਆਹ ਤਿੰਨ ਚਾਰ ਵੈਰਾਈਟੀਆਂ ਦੇ ਰੇਟ ਆਪਾਂ ਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਜੋ ਕਿ ਆਪਾਂ ਦੂਜੇ ਦਿਨ ਦੱਸ ਸਕੀਏ ਵੀ ਆਹ ਮੰਡੀ ਦੇ ਵਿੱਚ ਆਹ ਹਿਸਾਬ ਕਿਤਾਬ ਗਿਆ ਤੇ ਇੱਥੇ ਇਹ ਗਿਆ। ਕੋਟਕਪੂਰਾ ਮੰਡੀ ਦੇ ਵਿੱਚ ਤਾਂ ਆਪਾਂ ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਹੀ ਹਿਸਾਬ ਕਿਤਾਬ ਦੱਸਦੇ ਰਹਿੰਦੇ ਹਾਂ। ਬਾਕੀ ਵੀ ਅੱਜ ਸ਼ਨੀਵਾਰ ਸੀਗਾ, ਤਰੀਕ ਸੀਗੀ 20। ਤੇ ਲਓ ਜੀ, ਬਹੁਤ ਬਹੁਤ ਧੰਨਵਾਦ ਬਈ ਤੁਹਾਡਾ ਆਪਣੀ ਵੀਡੀਓ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਦੱਬ ਕੇ। ਤੇ ਲਓ ਜੀ, ਧੰਨਵਾਦ।